ਲਓ ਵੀ ਦੋਸਤੋ, ਦੇਖੋ ਜੋਸ਼ ਮੁੰਡੇ ਦਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਚੱਲਾਂਗੇ ਅਟਾਰੀ ਵਾਘਾ ਬਾਰਡਰ। ਅਟਾਰੀ ਜੋ ਕਿ ਇੰਡੀਆ ਦਾ ਹਿੱਸਾ ਅਤੇ ਵਾਘਾ ਜੋ ਕਿ ਪਾਕਿਸਤਾਨ ਦਾ ਹਿੱਸਾ ਹੈਗਾ, ਇਸ ਲਈ ਇਸ ਨੂੰ ਅਟਾਰੀ ਵਾਘਾ ਬਾਰਡਰ ਕਿਹਾ ਜਾਂਦਾ ਹੈਗਾ।
ਇੱਥੇ ਐਂ ਫੋਟੋਆਂ ਵੀ ਖਿੱਚ ਲਿਆ ਕਰਾਂ, ਜਿਵੇਂ ਆਹ ਬਾਰਡਰ ਹੋ ਗਿਆ।
ਜੇਕਰ ਤੁਸੀਂ ਦੋਸਤੋ ਇੱਥੇ ਜਾਣਾ ਤਾਂ ਜਾਣ ਦੀ ਗੱਲ ਕਰੀਏ, ਜੇ ਗੋਲਡਨ ਟੈਂਪਲ ਤੋਂ ਤੁਸੀਂ ਜਾਣਾ ਤਾਂ ਤੁਹਾਨੂੰ ਉੱਥੋਂ ਆਰਾਮ ਨਾਲ ਬੱਸਾਂ, ਆਟੋ ਵਗੈਰਾ ਮਿਲ ਜਾਣਗੇ।
ਲੈ ਇੱਥੇ ਬਣਾਈ ਚੱਲੀ, ਨਾਲੇ ਫੋਟੋਆਂ।
ਨਹੀਂ ਤੁਸੀਂ ਆਪਣੇ ਬਾਈਕ ਵਗੈਰਾ ਜਾਂ ਗੱਡੀ ਵਗੈਰਾ 'ਤੇ ਵੀ ਆ ਸਕਦੇ ਹੋਗੇ। ਅਤੇ ਟਾਈਮ ਦੀ ਗੱਲ ਕਰੀਏ ਤਾਂ ਦੋਸਤੋ, ਸ਼ਾਮ ਦਾ ਟਾਈਮ ਬੈਸਟ ਆ, ਕਿਉਂਕਿ ਜੇ ਤੁਸੀਂ ਸੁਬਾਹ ਆਉਂਗੇ ਤਾਂ ਤੁਹਾਨੂੰ ਗਰਾਊਂਡ ਤੱਕ, ਜ਼ੀਰੋ ਲਾਈਨ ਤੱਕ ਨਹੀਂ ਜਾਣ ਦਿੱਤਾ ਜਾਵੇਗਾ, ਜੋ ਕਿ ਸ਼ਾਮ ਨੂੰ ਹੀ ਜਾਣ ਦਿੱਤਾ ਜਾਂਦਾ ਜਦੋਂ ਪਰੇਡ ਸ਼ੁਰੂ ਹੁੰਦੀ ਆ। ਅਤੇ ਪਰੇਡ ਦੋਸਤੋ ਪੰਜ ਵਜੇ ਸ਼ੁਰੂ ਹੁੰਦੀ ਆ ਅਤੇ ਚਾਰ ਵਜੇ ਐਂਟਰੀ ਸ਼ੁਰੂ ਹੋ ਜਾਂਦੀ ਆ ਗਰਾਊਂਡ ਵਿੱਚ ਜਾਣ ਦੀ। ਤਾਂ ਜੋ ਤੁਸੀਂ ਸ਼ਾਮ ਨੂੰ ਹੀ ਆਓ ਤਾਂ ਬਿਹਤਰ, ਸਭ ਕੁਛ ਦੇਖ ਕੇ ਜਾਓ। ਅਤੇ ਸਾਹਮਣੇ ਹੈਗੀ ਪਾਰਕਿੰਗ। ਹਾਂਜੀ ਦੋਸਤੋ, ਲੋਕ ਆ ਰਹੇ ਨੇ ਗਰਾਊਂਡ ਦੇ ਵਿੱਚ। ਜੋਸ਼ ਤਾਂ ਦੋਸਤੋ ਇੱਥੇ ਆ ਕੇ ਆਪਣੇ ਆਪ ਹੀ ਆ ਜਾਂਦਾ ਹੈਗਾ ਤੁਹਾਡੇ ਵਿੱਚ, ਜਦੋਂ ਆਸ-ਪਾਸ ਗਾਣੇ ਚੱਲਦੇ ਹੋਣ ਅਤੇ ਉੱਪਰੋਂ ਤੁਸੀਂ ਬਾਰਡਰ 'ਤੇ ਹੋਵੋ। ਬਾਕੀ ਦੋਸਤੋ, ਜੇ ਵੀ ਆਈ ਪੀ ਪਾਸ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਆਈ ਪੀ ਪਾਸ ਦੀ ਲੋੜ ਸੀ, ਵੈਸੇ ਹੁਣ ਜ਼ਿਆਦਾਤਰ ਵੀ ਆਈ ਪੀ ਪਾਸ ਦੀ ਤਾਂ ਲੋੜ ਹੀ ਨਹੀਂ ਪੈਂਦੀ, ਕਿਉਂਕਿ ਹੁਣ ਤਾਂ ਸਾਰਾ ਗਰਾਊਂਡ ਇੱਦਾਂ ਦਾ ਬਣਿਆ ਹੋਇਆ ਕਿ ਨੀਚੇ ਤੋਂ ਲੈ ਕੇ ਉੱਪਰ ਲਾਸਟ ਤੱਕ ਸਾਰੇ ਸਾਈਡ ਤੋਂ ਬਿਲਕੁਲ ਵਧੀਆ ਦਿਖਦਾ। ਪਹਿਲਾਂ ਗਰਾਊਂਡ ਸੀਗਾ ਇੱਕ ਬਰਾਬਰ, ਜੋ ਕਿ ਸਿਰਫ ਅੱਗੇ ਅੱਗੇ ਦਿਖਦਾ ਸੀ, ਪਿੱਛੇ ਕੁਛ ਨਹੀਂ ਦਿਖਦਾ ਸੀ। ਇਸ ਲਈ ਲੋਕ ਵੀ ਵੀ ਆਈ ਪੀ ਪਾਸ ਲੈਣ ਲਈ ਅਪਲਾਈ ਕਰਦੇ ਸੀ, ਬਟ ਹੁਣ ਵੀ ਆਈ ਪੀ ਪਾਸ ਦੀ ਤਾਂ ਜ਼ਿਆਦਾਤਰ ਲੋੜ ਨਹੀਂ ਪੈਂਦੀ। ਜੇ ਬਟ ਫਿਰ ਵੀ ਤੁਹਾਨੂੰ ਚਾਹੀਦਾ ਤਾਂ ਤੁਸੀਂ ਤਿੰਨ ਨੰਬਰ ਕਾਊਂਟਰ 'ਤੇ ਅਪਲਾਈ ਕਰ ਸਕਦੇ ਹੋਗੇ। ਵੈਸੇ ਵੀ ਆਈ ਪੀ ਪਾਸ ਜਿਨ੍ਹਾਂ ਦੇ ਆਰਮੀ 'ਚ ਰਿਲੇਟਿਵ ਹੁੰਦੇ ਆ, ਉਹਨਾਂ ਨੂੰ ਮਿਲਦਾ ਜ਼ਿਆਦਾਤਰ ਤਾਂ। ਬਾਕੀ ਜੇ ਤੁਸੀਂ ਵੀ ਲੈਣਾ ਤਾਂ ਇੱਕ ਦਿਨ ਪਹਿਲਾਂ ਆ ਕੇ ਤੁਸੀਂ ਉੱਥੇ ਫਾਰਮ ਭਰ ਸਕਦੇ ਹੋ, ਪਾਸ ਵਗੈਰਾ, ਇਨਕੁਆਇਰੀ ਵਗੈਰਾ ਸਭ ਕੁਛ ਹੁੰਦਾ ਗਾ। ਤਾਂ ਜੋ ਇੱਕ ਦਿਨ ਪਹਿਲਾਂ ਤੁਸੀਂ ਉੱਥੇ ਫਾਰਮ ਭਰੋਗੇ ਤਾਂ ਤੁਹਾਨੂੰ next day V I P pass ਮਿਲ ਸਕਦਾ ਗਾ।
ਬਾਕੀ ਦੋਸਤੋ, ਜੋ ਜੋ ਇੰਡੀਆ ਨੂੰ ਪਿਆਰ ਕਰਦਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਿਓ। ਤੁਹਾਨੂੰ ਬਿਲਕੁਲ ਜ਼ੀਰੋ ਲਾਈਨ ਤੋਂ ਦਿਖਾ ਰਹੇ ਹਾਂਗੇ ਅਟਾਰੀ ਵਾਘਾ ਬਾਰਡਰ। ਬਾਕੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ ਤੇ ਨੈਕਸਟ ਡੇ।
दर्शकों के ध्यान दें, रिट्रीट सेरेमनी परेड की कार्रवाई समाप्त हो चुकी है। रिट्रीट सेरेमनी परेड की कार्रवाई समाप्त हो चुकी है। आप सभी दर्शकों से निवेदन है कि मैं स्वर्ण जयंती द्वार के रास्ते।
ਲਓ ਵੀ ਦੋਸਤੋ, ਦੇਖੋ ਜੋਸ਼ ਮੁੰਡੇ ਦਾ, ਇਹਨੂੰ ਕਹਿੰਦੇ ਨੇ ਜੋਸ਼।